ਸਤਿ ਸ੍ਰੀ ਅਕਾਲ, ਸਵਾਗਤ ਹੈ ਜੀ ਪਿੰਡ ਬੁਰਜ ਢਿੱਲਵਾਂ। ਬਾਈ ਬੂਟੇ ਦੇ ਘਰੋਂ ਵੀਡੀਓ ਲੈ ਕੇ ਆਏ ਆ ਆਪਾਂ। ਬਾਈ ਕੋਲੇ ਆਹ ਨਾਗਾ, ਡਿਟੇਲ ਲਵਾਂਗੇ ਸਾਰੀ ਆਪਾਂ ਮਾਲਕਾਂ ਤੋਂ। ਵੈਸੇ ਕੱਦ ਕਾਠ ਬਹੁਤ ਹੈਗਾ, ਚੰਗੀ ਹੈ, ਬਹੁਤ ਜ਼ਿਆਦਾ ਬੋਡੀ weight ਦੀ ਹੈ, ਸਿੰਗਲ ਹੱਡੀ ਦੇ ਵਿੱਚ ਆ ਮਿੱਤਰੋ। ਲੈਗ ਸਕੋਰ ਦੀ ਗੱਲ ਕਰਾਂ ਨਾ, ਪਿੱਠ ਪੁੜੇ ਦੀ ਚੰਗੀ ਹੈ। ਤੁਹਾਨੂੰ ਆਪਾਂ ਮੋਟੀ ਮੋਟਾ ਇਹਦਾ ਰਿਕਾਰਡ ਦੱਸਦੇ ਆ। ਸੋਹਣਾ ਮੋਟਾ ਚਵਾਈ ਵਾਲਾ ਇਹਨੂੰ ਥਣ ਲੱਗਿਆ, ਸੋਹਣੀ ਤਿਆਰ ਹੁੰਦੀ ਆਉਂਦੀ ਹੈ। ਪੁੱਛਾਂਗੇ ਕਿੰਨੇ ਦਿਨ ਰਹਿ ਗਏ, ਕਿੰਨਵਾਂ ਸੂਆ ਹੈ, ਸਾਰੀ ਡਿਟੇਲ ਲਵਾਂਗੇ। ਆ ਜਾਓ ਜੀ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਈ।
ਹੋਰ ਠੀਕ ਠਾਕ ਹੋ?
ਹਾਂ, ਠੀਕ ਹੈ ਬਈ।
ਪਹਿਲਾਂ ਤਾਂ ਬੂਟੇ ਪਿੰਡ ਬੋਲ ਬਾਈ ਆਪਣਾ।
ਪਿੰਡ ਆਪਣਾ ਬੁਰਜ ਢਿੱਲਵਾਂ ਵੀਰੇ, ਮਾਨਸਾ ਜ਼ਿਲ੍ਹਾ।
ਕਿੱਥੇ ਜੇ ਘਰ ਰਹਿ ਗਿਆ ਬਈ ਆਪਣਾ?
ਇਹ ਝੱਬਰਾਂ ਸੜਕ ਤੋਂ ਇੱਧਰ ਰਾਹ ਆਉਂਦਾ ਖੇਤਾਂ ਨੂੰ, ਜਗਦਿਆਂ ਜਗਦਿਆਂ ਰਾਹ ਵੱਜਦਾ।
ਠੀਕ ਹੈ।
ਹਾਂ।
ਪਿੰਡ ਬੁਰਜ ਢਿੱਲਵਾਂ ਦਾ ਜਿਹੜਾ ਝੱਬਰਾਂ ਵਾਲਾ ਬੱਸ ਸਟੈਂਡ ਹੈ, ਉੱਥੋਂ ਜਗਦਿਆਂ ਵਾਲਾ ਰਾਹ ਟੋਬੇ ਕੋਲੋਂ ਜਿਹਨੂੰ ਮਰਜ਼ੀ ਐਡਰੈਸ ਪੁੱਛ ਸਕਦੇ ਹੋ।
ਉਹ ਜਗਦਿਆਂ ਰਾਹ ਵੜਦਾ।
ਬੂਟੇ, ਜੇ ਹੁਣ ਆਪਾਂ ਇਹਦੀ ਗੱਲ ਕਰੀਏ ਬਈ ਨਗ ਦੀ, ਕਿੰਨਵਾਂ ਸੂਆ ਇਹਦਾ?
ਇਹ ਵੀਰੇ ਚੌ- ਚੌਥਾ ਸੂ- ਚੌਥਾ ਸੂਆ ਹੈਗਾ।
ਚੌਥੇ ਸੂਏ ਐਤਕੀ ਸੂਗੀ?
ਆਪਣੇ ਘਰੋਂ। ਹਾਂ, ਚੌਥੇ ਸੂ ਸੂਗੀ।
ਠੀਕ ਹੈ।
ਘਰੋਂ ਭੈਂਸ ਆਪਣੇ।
ਘਰ ਦੇ ਰਵੇ ਜੋ?
ਘਰ ਦੇ ਰਵੇ, ਦੋ ਕੱਟੀਆਂ ਆਪਣੇ ਕੋਲ ਇਹਦੀਆਂ ਗੱਭਣਾਂ। ਇੱਕ ਗੱਭਣਾ, ਇੱਕ ਦੂਜਾ ਹੋਇਆ।
ਠੀਕ ਹੈ। ਮਿੱਤਰੋ, ਘਰੇਲੂ ਪਰਿਵਾਰ ਹੈ, ਕੋਈ ਵਪਾਰ ਦਾ ਕੰਮ ਨਹੀਂ, ਕੱਚੇ ਕਿੱਲੇ ਨਗ ਆ ਇਹ। ਅੱਜ ਦਿਨ ਕਿੰਨੇ ਲੈਂਦੀ ਆ ਹੁਣ?
ਰਹਿੰਦੇ ਪੰਜ ਛੇ ਦਿਨ ਰਹਿ ਗਏ ਰਹਿ ਗਏ ਬਈ ਇਹਦੇ।
ਅੱਜ ਪੰਜ ਛੇ ਦਿਨ ਰਹਿ ਗਏ।
ਹਾਂ ਹਾਂ।
ਠੀਕ ਹੈ।
ਹਾਂ।
ਟੀਕਾ ਟੂਕਾ ਚੰਗਾ ਭਰਾਇਆ ਪਤਾ ਰਿਕਾਰਡ?
ਠੀਕ ਹੈ ਬਈ, ਟੀਕਾ ਬਹੁਤ ਚੰਗਾ ਭਰਾ ਹੈ, ਕੱਟੀਆਂ ਵੀ ਬਾਗਰ ਬਹੁਤ ਚੰਗੀਆਂ ਕੱਟੀਆਂ, ਪਹਿਲਾਂ ਵੀ ਟੀਕੇ ਦੀਆਂ ਪਹਿਲਾਂ।
ਠੀਕ ਹੈ। ਜੇ ਹੁਣ ਆਪਾਂ ਇਹਦੀ ਝੋਟੀ ਦੀ ਗੱਲ ਕਰੀਏ, ਮਾਰਦੀ ਮੂਰਤੀ ਤਾਂ ਨਹੀਂ?
ਨਾ ਨਾ, ਕੋਈ ਚੱਕਰ ਹੀ ਨਹੀਂ।
ਦਿਖਾਓ ਜਸਨੇ ਮਗਰੋਂ ਅੰਡਰ।
ਕੋਈ ਚੱਕਰ ਹੀ ਨਹੀਂ, ਕੋਈ ਚੱਕਰ।
ਜੇ ਹੁਣ ਬਾਈ ਬੂਟੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ?
ਰੇਟ ਕਰਾਂਗੇ ਆਪਾਂ ਫੋਨ ਤੇ।
ਫੋਨ ਨੰਬਰ ਬੋਲ ਬਾਈ।
ਚੁਰਾਨਵੇਂ ਛੇ ਸੌ ਅਠਵੰਜਾ ਜੀ।
ਹਾਂਜੀ।
ਜ਼ੀਰੋ ਉੱਨੀ ਪੰਜਾਹ।
ਇੱਕ ਵਾਰੀ ਹੋਰ ਬੋਲ ਦੇ।
ਚੁਰਾਨਵੇਂ ਛੇ ਸੌ ਅਠਵੰਜਾ ਜ਼ੀਰੋ ਉੱਨੀ ਪੰਜਾਹ।
ਠੀਕ ਹੈ।
ਹਾਂ।
ਮਿੱਤਰੋ, ਜਿਹੜੇ ਵੀਰ ਨੂੰ ਪਸੰਦ ਆਉਂਦੀ ਹੋਈ ਕੰਟੈਕਟ ਕਰ ਲਿਓ। ਘਰੇਲੂ ਪਰਿਵਾਰ ਹੈ, ਨਰਮ ਪਰਿਵਾਰ ਹੈ, ਸਿਰੇ ਜਾਣ ਵਾਲੇ ਬੰਦੇ ਨਹੀਂ। ਰੇਟ ਬਾਈ ਜਾਇਜ਼ ਹੋਊਗਾ ਫਿਰ?
ਹਾਂ, ਰੇਟ ਜਾਇਜ਼ ਹੋਊਗਾ।
ਮਾਨਦਾਨ ਹੋਊਗਾ ਰੇਟ ਦਾ?
ਮਾਨ ਤਾਂ ਕਰਦਾ ਪੂਰਾ।
ਠੀਕ ਹੈ। ਬਾਈ ਮਾਨਦਾਨ ਨਾਲ ਦੇਵਾਂਗੇ ਕਹਿੰਦਾ, ਕੋਈ ਗੱਲ ਨਹੀਂ।
ਤੇ ਤੁਹਾਡੀ ਵੀਡੀਓ ਦੇਖ ਕੇ ਪੂਰੀ ਮਾਨਤਾਨ ਕਰ।
ਸਿਰੇ ਵਾਲਾ ਜਮਾ ਉਹ ਕੰਮ ਨਹੀਂ, ਅੜੀ ਵਾਲਾ ਕੰਮ ਨਹੀਂ ਕਰਦੇ। ਘਰੇਲੂ ਪਰਿਵਾਰ ਰੱਖਣ ਵਾਲਾ ਲੈ ਕੇ ਜਾਂਦਾ ਹੈ। ਜੇ ਕਿਸੇ ਬਾਈ ਨੇ ਵਪਾਰ ਵਾਸਤੇ ਵੀ ਲੈਣੀ ਹੈ ਮਿੱਤਰੋ, ਹਜੇ ਕੱਚੀ ਹੈ, ਬਹੁਤ ਜ਼ਿਆਦਾ ਵੱਡੀ ਹੈ, ਡਬਲ ਬੈੱਡ ਵਾਲੀ ਹੈ, ਚੰਗੀ ਹੈ।
ਹਾਂ। ਚੌਦਾਂ ਕਿਲੋ ਦੁੱਧ ਬਾਹਰ ਬਾਹਰੇ ਪਾਇਆ ਹੋਇਆ ਇਹਨੇ।
ਠੀਕ ਹੈ ਜੀ।
ਹਾਂ।
ਲਓ ਮਿੱਤਰੋ, ਆਪਾਂ ਤੁਹਾਨੂੰ ਤੁਰਦੀ ਤੇ ਨਿਗਾਹ ਮਰਵਾਉਣੇ ਆ। ਉਧਰ ਨੂੰ ਤੋਰਦੀ ਬਾਈ, ਇੱਧਰ ਆਈ ਜਸਨੇ, ਤੁਰਦੀ ਤੇ ਮਾਰ ਲਓ ਨਿਗਾਹ ਮਿੱਤਰੋ, ਚੰਗੀ ਹੈ। ਕੱਲਾ ਕੱਲਾ ਥਣ ਲੱਗਿਆ, ਬਹੁਤ ਜ਼ਿਆਦੇ। ਮਾਰ ਲਓ ਨਿਗਾਹ ਮਿੱਤਰੋ, ਬਹੁਤ ਜ਼ਿਆਦੇ ਖੁੱਲੀ ਹੈ। ਜੇ ਤੁਹਾਨੂੰ ਵੱਡੀ ਬੁੱਢੀ ਦੀ ਗੱਲ ਕਰਾਂ ਨਾ, ਟੌਪ ਗਲਾਸ ਚ ਹੀ ਪੈਂਦੀ ਹੈ, ਸੋਹਣੀ ਹੈ। ਬਾਕੀ ਅੰਡਰ ਬਹੁਤ ਸੋਹਣਾ ਲੱਗਿਆ ਹੈ। ਬਾਕੀ ਥਣਾਂ ਦੀ ਡਿਟੇਲ ਆਪਾਂ ਮਾਲਕਾਂ ਤੋਂ ਹੋਰ ਲੈ ਲੈਨੇ ਆ। ਜੇ ਹੁਣ ਆਪਾਂ ਇਹਦੇ ਨਾਲ ਥਣਾਂ ਦੀ ਗੱਲ ਕਰੀਏ ਬਾਈ, ਥਣ ਥੁਣ ਜਮਾ ਸਾਫ ਹੈ?
ਜਮਾ ਸਾਫ ਹੈ ਜਮਾ।
ਕੋਈ ਸਰਲਾ ਵਗੈਰਾ?
ਨਾ ਨਾ, ਕੋਈ ਚੱਕਰ ਹੀ ਨਹੀਂ ਹੈ।
ਠੀਕ ਹੈ।
ਹਾਂ।
ਬਾਕੀ ਬਾਈ ਨੇ ਕਈ ਸੂਏ ਇਹ ਘਰੇ ਚੋਈ ਹੈ।
ਆਪਣੇ ਘਰੇ ਚੋਈ ਹੋਈ ਹੈ।
ਹਾਂ,
ਇਹਦਾ ਪਸ਼ੂ ਵੱਧ ਵੱਧ ਗਏ, ਉਹਦਾ ਕਰਕੇ ਵੇਚਣੀ ਪੈ ਗਈ।
ਠੀਕ ਹੈ। ਵਿੱਚੋਂ ਇੱਕ ਅੱਧਾ ਨਗ ਪਸ਼ੂ ਬਹੁਤ ਜ਼ਿਆਦੇ ਹੈ, ਕਿਉਂ ਬਾਈ ਗਾਈਆਂ ਦੇ ਨਗ ਖਾਸੇ ਪਾਈ ਬੈਠਾ ਹੈ।
ਹਾਂ।
ਚਲੋ ਹੁੰਦਾ ਹੀ ਹੈ, ਇੱਕ ਅੱਧਾ ਪਸ਼ੂ ਵਿਕਰੀ ਲਈ ਵਾਲਾ ਕੋਈ ਕੱਢਦਾ ਹੈ।
ਹਾਂ।
ਚੰਗਾ ਨਗ ਹੈ।
ਮਿੱਤਰੋ, ਜਿਹੜੀ ਗੱਲ ਹੈ ਵੀ ਰੇਟ ਦੀ, ਰੇਟ ਦੀ ਗੱਲ ਆਪਾਂ ਫੋਨ ਦੇ ਨਾਲ ਬਾਈ ਨਾਲ ਡਿਸਕਸ ਕਰ ਲਈ। ਕਹਿੰਦਾ ਕਰਾਂਗੇ ਜਾਇਜ਼, ਆਪਾਂ ਨੂੰ ਪਹਿਲਾਂ ਕਹਿਤਾ ਸੀ।
ਜਾਇਜ਼।
ਕਹਿੰਦਾ ਵੀ ਵਪਾਰੀ ਬਹੁਤ ਆਉਂਦੇ ਆ, ਵੀ ਵਪਾਰੀ ਜਦੋਂ ਵੀਡੀਓ ਦੇ ਵਿੱਚ ਰੇਟ ਹੋ ਜਾਂਦਾ ਨਾ, ਫਿਰ ਉਹ ਪਸ਼ੂ ਤੋਂ ਥੋੜਾ ਜਿਹਾ ਟਲਦਾ ਰਹਿੰਦਾ ਹੈ, ਕਿਉਂਕਿ ਉਹ ਰੇਟ ਖੁੱਲ ਜਾਂਦਾ ਕਿ ਉਹਨਾਂ ਨੇ ਵੀ ਚਾਰ ਪੈਸੇ ਦਾ ਨਫਾ ਲੈਣਾ ਹੁੰਦਾ ਹੈ। ਆਪਾਂ ਬੂਟੇ ਦੇ ਦੁੱਧ ਦੀ ਗੱਲ ਕਰੀਏ, ਕਿੰਨਾ ਦੁੱਧ?
ਇਹ ਚੌਦਾਂ ਚੌਦਾਂ ਤੋਂ ਪਲੱਸ ਦਿੱਤਾ ਹੋਇਆ ਹੈ ਆਪਣੇ ਕੋਲੇ।
ਆਪਣੇ ਕੋਲੇ?
ਆਪਣੇ ਕੋਲੇ।
ਠੀਕ ਹੈ।
ਇਹ ਹਾਂ ਹਾਂ, ਤਿਆਰੀ ਚੰਗੀ।
ਐਤਕੀ ਤਿਆਰੀ ਚੰਗੀ ਹੈ, ਐਤਕੀ ਕਿੰਨਾ ਦੁੱਧ ਪਾ ਸਕਦੀ ਹੈ?
ਹਾਂ, ਇਹ ਪਾ ਸੋਲਾਂ ਦੇ ਲੈ ਲਵੇ ਜਾ ਸਕਦੀ ਹੈ।
ਠੀਕ ਹੈ। ਆਪਣੇ ਕੋਲੇ ਕੋਈ ਝੋਟੀ ਹੈ ਸੂਣ ਵਾਲੀਆਂ ਦੀਆਂ ਝੋਟੀਆਂ?
ਹਾਂ। ਇੱਕ ਝੋਟੀ ਸੂਣ ਵਾਲੀ ਆ, ਹੋ ਗਈ ਚੌਥਾ ਮਹੀਨੇ ਗੱਭਣ ਹੈ।
ਠੀਕ ਹੈ। ਉਹ ਦੂਜੀ ਹਜੇ ਕੱਟੀ ਖੀਰੀ ਹੈ।
ਇਹ ਦੂਜੀ ਹੈ ਜੋ ਆਹੋ ਛੋਟੀ ਹੈ।
ਠੀਕ ਹੈ।
ਹਾਂ।
ਚੰਗੀਆਂ ਝੋਟੀਆਂ ਦਿੱਤੀਆਂ, ਇਹਦੇ ਚੰਗੇ ਬੱਚੇ ਆਏ ਨੇਗੇ, ਬਹੁਤ ਜ਼ਿਆਦਾ ਬੋਡੀ ਬਣਤਰ ਵਾਲੀ ਹੈ।
ਹਾਂ।
ਇਧਰੋਂ ਮਰਵਾ ਦੇ ਜਸਨਿਆ, ਹੁਣ ਮਰਵਾ ਓਏ ਜਸਨਿਆ, ਦਿਖਾ ਅੰਦਰ ਨਾੜਾ ਨੂੜਾ, ਬਹੁਤ ਜ਼ਿਆਦਾ ਮਿਲਕ ਲੈਣ ਵਾਲੀਆਂ ਪਾਈਪਾਂ। ਚੰਗੀ ਹੈ ਮਿੱਤਰੋ, ਕੰਟੈਕਟ ਕਰ ਲਿਓ, ਸੋਹਣੀ ਹੈ। ਇਹ ਤੁਹਾਨੂੰ ਹਵਾਨਾ ਦਿਖਾਵਾਂ ਨਾ ਮੈਂ ਮਿੱਤਰੋ, ਖੁੱਲੀ ਵਾਲਾ ਲੇਵਾ ਲੱਗਿਆ ਹੋਇਆ। ਹੁਣ ਦਿਖਾ, ਮਾਰ ਦੇ ਅੰਡਰ ਦੇ, ਕਰ ਲਓ ਚੈੱਕ। ਲੈਗ ਸਕੋਰ, ਪਿੱਠ ਪੁੜਾ ਚੌੜੀ ਪੂਰੀ ਹੈ ਮਿੱਤਰੋ। ਉਸ ਤੋਂ ਆ ਦੇਖ ਲਓ ਨਗੀਨੀ ਹੈ।
ਇੱਥੋਂ ਬਾਹਰ, ਇੱਥੋਂ ਬਾਹਰ ਹੈ ਦੇਖੋ।
ਹਾਂ, ਅੰਦਰ ਬਾਹਰ ਦਾ ਅੰਡਰ ਲੱਗਿਆ ਹੋਇਆ, ਸੂ ਤੋਂ ਲਾ ਕੇ ਧੁੰਨ ਤੱਕ ਅੰਡਰ ਜਾਂਦਾ ਮਿੱਤਰੋ। ਚੰਗੀ ਹੈ। ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਧੰਨਵਾਦ ਜੀ।